ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੱਚੇ ਸੰਥਿਆ ਕਰ ਰਹੇ ਨੇ ਤੇ ਇਹਨਾਂ ਨੂੰ ਜੋੜਨ ਦੇ ਲਈ ਕਲਾਸਾਂ ਦੇ ਵਿੱਚ ਤੇ ਬੜਾ ਕੁਝ ਕਰਨਾ ਪੈਂਦਾ। ਜਿਵੇਂ ਭਗਤ ਫਰੀਦ ਜੀ ਨੂੰ ਵੀ ਉਹਨਾਂ ਦੀ ਮਾਤਾ ਜੀ ਨੇ ਆਖਿਆ ਸੀ ਕਿ ਨਮਾਜ਼ ਪੜ੍ਹਿਆ ਕਰ, ਬੰਦਗੀ ਕਰਿਆ ਕਰ, ਤੇ ਭਗਤ ਫਰੀਦ ਜੀ ਕਹਿੰਦੇ ਸੀ ਕਿ ਮਾਤਾ ਜੀ ਕੀ ਮਿਲੂਗਾ, ਖੁਦਾ ਕੀ ਦਿੰਦਾ ਹੈ? ਤੇ ਮਾਤਾ ਜੀ ਕਹਿੰਦੇ ਸੀ ਸ਼ੱਕਰ ਦਿੰਦਾ ਆ। ਭਗਤ ਫਰੀਦ ਜੀ ਨਮਾਜ਼ ਪੜ੍ਹ ਕੇ ਉੱਠਦੇ ਸੀ ਤੇ ਮਾ- ਉਹਨਾਂ ਦੇ ਮਾਤਾ ਜੀ ਪਹਿਲਾਂ ਹੀ ਕੱਪੜੇ ਦੇ ਥੱਲੇ ਸ਼ੱਕਰ ਰੱਖ ਦਿੰਦੇ ਸੀ, ਤੇ ਫਰੀਦ ਸਾਹਿਬ ਜੀ ਉੱਠ ਕੇ ਤੇ ਸ਼ੱਕਰ ਦੇਖਦੇ ਸੀ ਦੇਖਦੇ ਸੀ ਕਿ ਸ਼ੱਕਰ ਪਈ ਹੈ ਕਿ ਖੁਦਾ ਸ਼ੱਕਰ ਦੇ ਰਿਹਾ ਹੈ, ਤੇ ਹੋਰ ਵੀ ਬੰਦਗੀ ਵਿੱਚ ਜੁੜਦੇ ਸੀ। ਤੇ ਉਹਨਾਂ ਦੀ ਮਾਤਾ ਜੀ ਨੇ ਇਸ ਤਰ੍ਹਾਂ ਸ਼ੱਕਰ ਦਾ ਦੇ ਕੇ ਲਾਲਚ ਸਮਝ ਲਓ ਜਾਂ ਜੋੜਨ ਦੇ ਲਈ ਉਹਨਾਂ ਨੂੰ ਪਰਮਾਤਮਾ ਦੇ ਨਾਲ, ਖੁਦਾ ਦੇ ਨਾਲ ਜੋੜਿਆ। ਆ ਬੱਚਿਆਂ ਨੂੰ ਵੀ ਅਸੀਂ ਇਹ ਕਲਾਸਾਂ ਲਾ ਰਹੇ ਨੇ, ਤੇ ਭਾਈ ਹਰਜਿੰਦਰ ਸਿੰਘ ਜੀ ਸਾਬਕਾ ਮੈਂਬਰ ਪੰਚਾਇਤ, ਉਹ ਸਾਨੂੰ ਇਹ ਫਲ ਦੇ ਕੇ ਗਏ ਨੇ ਕਿ ਬੱਚਿਆਂ ਨੂੰ ਛਕਾਓ। ਬੱਚੇ ਕਲਾਸਾਂ ਲਾਉਣ ਆ ਰਹੇ ਨੇ। ਆਜੋ ਬੱਚਿਓ, ਆ ਲਓ ਜੀ, ਚਲੋ ਤੁਰੇ ਚਲੋ, ਆ ਲਓ ਜੀ, ਤੁਰੇ ਚਲੋ, ਮੈਂ ਇੱਧਰ ਹੋ ਜਾਓ, ਆ ਜਾਓ, ਆ ਲਓ ਜੀ, ਤੁਰੇ ਚਲੋ। Very good. ਲਓ ਜੀ।
ਇੱਧਰ ਆਓ ਇੱਧਰ।
ਲਓ ਜੀ।
ਓਏ ਨਾ ਕਰਾਈ, ਇੱਥੋਂ ਟੁੱਟੇ ਹੀ।
ਚੱਲ ਹਿੰਮਤ।